ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀਆਂ ਲਗਵਾ ਰਹੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਤਿਗੁਰ ਜੀ ਦੀ ਬਖਸ਼ਿਸ਼ ਗੁਰ ਫਤਿਹ ਦੀ ਸਾਂਝ ਕਰੀਏ। ਸਰਬੱਤ ਰਸਨਾ ਨੂੰ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਹਰ ਸਾਲ ਦੀ ਤਰ੍ਹਾਂ ਜੋ ਸਮਾਗਮ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ, ਸਾਡੇ ਬਹੁਤ ਸਤਿਕਾਰਯੋਗ ਬਾਬਾ ਗੁਰਦੇਵ ਸਿੰਘ ਜੀ ਤੇ ਇਹ ਜੋ ਪਿਛੋਕੜ ਜੋ ਇਹਨਾਂ ਦੇ ਬ੍ਰਦਰ ਜੋ ਛੋਟੇ ਭਾਈ ਜਗਦੇਵ ਸਿੰਘ ਜੀ ਜੋ ਸੰਘਰਸ਼ ਵਿੱਚ ਸ਼ਹੀਦ ਹੋਏ, ਜੋ ਚੁਰਾਸੀ ਦੀ ਲਹਿਰ ਸੀ, ਸ਼ਹੀਦ ਪਰਿਵਾਰ ਨਾਲ ਜੋ ਸੰਬੰਧ ਤੇ ਇਸ ਪਰਿਵਾਰ ਨਾਲ ਸਾਡਾ ਵੀ ਇੱਕ ਪਰਿਵਾਰਕ ਸੰਬੰਧ ਬਣ ਗਿਆ, ਜੋ ਕਿ ਇਹਨਾਂ ਦੇ ਬ੍ਰਦਰ ਜੋ ਸਰਦਾਰ ਹਰਦੇਵ ਸਿੰਘ ਜੀ ਤੇ ਸਾਡੇ ਜੋ ਇੱਥੇ ਮੈਨੇਜਰ ਰਹਿ ਚੁੱਕੇ ਮੈਨੇਜਰ ਰਹਿ ਚੁੱਕੇ ਗੁਰਦੁਆਰਾ ਥੰਮਜੀ ਸਾਹਿਬ, ਗੁਰਦੁਆਰਾ ਗੰਗਸਰ ਸਾਹਿਬ, ਸਤਿਕਾਰਯੋਗ ਮੈਨੇਜਰ ਲਖਵੰਤ ਸਿੰਘ ਜੀ, ਜਿਨ੍ਹਾਂ ਤੇ ਸਤਿਗੁਰ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੋਈ। ਇਸ ਟਾਈਮ ਸ਼੍ਰੋਮਣੀ ਕਮੇਟੀ ਦੇ ਜੋ ਇੰਸਪੈਕਟਰ ਹੁੰਦੇ ਨੇ ਉਹਨਾਂ ਦੇ ਚੀਫ ਨੇ, ਉਹ ਇਹਨਾਂ ਦੇ ਕੁੜਮ ਨੇ ਤੇ ਬੜਾ ਪਰਿਵਾਰਕ ਇਹਨਾਂ ਨਾਲ ਸੰਬੰਧ ਹੋਇਆ ਤੇ ਬਹੁਤ ਵਧੀਆ ਜੋ ਉਪਰਾਲੇ ਆ ਸਮਾਗਮਾਂ ਦੇ। ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਸਾਰਾ ਜੋ ਸਮਾਂ ਪਹਿਲਾਂ ਹੀ ਉਲੀਕਿਆ ਗਿਆ। ਆਪਾਂ ਬੜੇ ਵਿਦਵਾਨਾਂ ਨੂੰ ਅੱਜ ਸਰਵਣ ਕਰਨਾ ਹੈ, ਕਿਉਂਕਿ ਅਸੀਂ ਤੇ ਇੱਥੇ ਲੋਕਲ ਜਦੋਂ ਮਰਜ਼ੀ ਇੱਕ ਦੂਜੇ ਨਾਲ ਮਿਲ ਸਕਦੇ ਹਾਂ, ਵਿਚਾਰਾਂ ਵੀ ਹੋ ਸਕਦੀਆਂ। ਤੇ ਅੱਜ ਬੜੀ ਦੂਰੋਂ ਦੂਰੋਂ ਜਥੇ, ਇੱਕ ਸਾਡੇ ਇਲਾਕੇ ਤੋਂ ਗੁਰਦਾਸਪੁਰ ਤੋਂ ਵੀ, ਚੀਮਾ ਖੁੱਡਾ ਤੋਂ ਵੀ ਜਥਾ, ਕਵੀਸ਼ਰੀ ਜਥਾ ਆਇਆ, ਜਿਨ੍ਹਾਂ ਨੂੰ ਆਪਾਂ ਸਰਵਣ ਕਰਨਾ। ਉਹ ਵੀ ਮੇਰੇ ਬੜੇ ਸਤਿਕਾਰਯੋਗ ਸਾਡੇ ਪਿੰਡਾਂ ਤੋਂ ਸੱਜਣ ਨੇ। ਮੈਂ ਇੱਕ ਸਿਰਫ ਇੱਕ ਛੋਟੀ ਜਿਹੀ ਬੇਨਤੀ ਕਰਨੀ ਆ। ਪਿੱਛੇ ਜੀ ਨਾ ਬੱਚਿਆਂ ਦਾ ਸਕੂਲ 'ਚ ਸੈਮੀਨਾਰ ਸੀ ਤੇ ਪੇਰੈਂਟਸ ਨੂੰ ਬੁਲਾਇਆ ਜਾਂਦਾ ਤੇ ਮੈਂ ਵੀ ਗਿਆ ਉੱਥੇ, ਤੇ ਸਾਰੇ ਜੋ ਵਿਚਾਰਾਂ ਵਿੱਦਿਆ ਬਾਰੇ ਹੋ ਰਹੀਆਂ ਸੀ ਤੇ ਸਕੂਲ ਦੇ ਜੋ ਪ੍ਰਿੰਸੀਪਲ ਸੀ, ਮੈਡਮ ਸੀ ਨਾ, ਉਹਨਾਂ ਨੇ ਇੱਕ ਬੜੀ ਵਧੀਆ ਗੱਲ ਕਹੀ ਤੇ ਉਹ ਮੇਰੇ ਵੀ ਹਿਰਦੇ ਵਿੱਚ ਘਰ ਕਰ ਗਈ। ਉਹ ਕਹਿਣ ਲੱਗੇ ਸਟੱਡੀ ਜਿਹੜੀ ਆ, ਇਹ ਪੜ੍ਹਾਈ ਜ਼ਰੂਰੀ ਆ ਤੇ ਬੱਚਿਆਂ ਨੂੰ ਅਸੀਂ ਇੱਥੇ ਸਿਖਾਉਂਦੇ ਵੀ ਆ, ਪਰ ਕਹਿੰਦੇ ਕੁਝ ਕੁ ਚੀਜ਼ਾਂ ਜਿਹੜੀਆਂ ਉਹ ਨਾ ਸਿਖਾਈਆਂ ਜਾਂਦੀਆਂ ਤੇ ਨਾ ਸਿੱਖੀਆਂ ਜਾਂਦੀਆਂ। ਉਹ ਕੀ ਹੁੰਦਾ ਵਾ ਵੀ ਦਾਦਾ ਦਾਦੀ ਘਰ ਵਿੱਚ ਕਿੱਦਾਂ ਵਿਚਰਦੇ ਨੇ, ਮਾਤਾ ਪਿਤਾ ਘਰ ਵਿੱਚ ਕਿੱਦਾਂ ਵਿਚਰਦੇ ਨੇ, ਇੱਕ ਦੂਜੇ ਪ੍ਰਤੀ ਸਾਡਾ ਰਵੱਈਆ ਕੀ ਏ, ਕਿੱਦਾਂ ਦੀ ਕੰਮ ਅਸੀਂ ਕਰ ਰਹੇ ਹਾਂ, ਉਹ ਬੱਚੇ ਨਾ ਸਿਖਾਏ ਜਾ ਸਕਦੇ ਤੇ ਨਾ ਸਿੱਖੇ ਜਾ ਸਕਦੇ, ਉਹ ਆਟੋਮੈਟਿਕਲੀ ਉਹਨਾਂ 'ਚ ਗੁਣ ਪੈਦਾ ਹੋ ਜਾਂਦੇ ਨੇ। ਕਿਹੜੇ ਗੁਣ ਪੈਦਾ ਹੁੰਦੇ ਨੇ? ਜੋ ਕੁਝ ਅਸੀਂ ਰੋਜ਼ਾਨਾ ਜੀਵਨ ਵਿੱਚ ਕਰਦੇ ਹਾਂ। ਇਸੇ ਕਰਕੇ ਪਿਛੋਕੜ ਜ਼ਿਆਦਾ ਨਾ, ਜੇ ਕਿਤੇ ਰਿਸ਼ਤਾ ਵੀ ਕਰਨਾ ਤੇ ਕਿਹਾ ਕਰਦੇ ਸਨ ਖਾਨਦਾਨ ਕਿਹੜਾ ਏ। ਖਾਨਦਾਨ ਦਾ ਮਕਸਦ ਸਿਰਫ ਇੰਨਾ ਕੀ ਆ ਵੀ ਮਾਤਾ ਪਿਤਾ ਤੋਂ, ਦਾਦਾ ਦਾਦੀ ਤੋਂ ਕੁਝ ਆਪਾਂ ਦੇਖ ਕੇ ਸਿੱਖ ਜਾਣੀਆਂ ਚੀਜ਼ਾਂ ਔਰ ਪੱਕੀਆਂ ਘਰ ਕਰ ਜਾਣੀਆਂ, ਉਹ ਇੱਕ ਖੂਨ ਵਿੱਚ ਰਚ ਜਾਣੀਆਂ। ਇਸ ਲਈ ਮੈਂ ਸਿਰਫ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਮੈਂ ਪੰਜ ਕੁ ਮਿੰਟ ਹੀ ਆਪ ਸੰਗਤਾਂ ਦੇ ਲੈਣੇ ਆ, ਵੀ ਆਪਾਂ ਪਹਿਲਾਂ ਤੇ ਆਪ ਸਾਰੇ ਨਿਤਨੇਮ ਸ਼ੁਰੂ ਕਰੀਏ। ਜੇ ਕਰਦੇ ਤੇ ਬਹੁਤ ਵਧੀਆ ਗੱਲ ਆ, ਫਿਰ ਵਧਾਈ ਦੇ ਪਾਤਰ ਆ। ਜੇ ਨਹੀਂ ਤੇ ਕੀ ਅਸੀਂ ਆਪ ਸਵੇਰੇ ਉੱਠ ਕੇ ਨਿਤਨੇਮ ਕਰਦੇ ਆ? ਜੇ ਕਰਦੇ ਆ ਤੇ ਸਾਡੇ ਬੱਚੇ ਸਾਨੂੰ ਦੇਖ ਕੇ ਨਾ ਸੇ ਸਾਨੂੰ ਮਾਫ ਕਰਨਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆ, ਫਿਰ ਸਾਨੂੰ ਕਹਿਣਾ ਨਹੀਂ ਪਏਗਾ ਵੀ ਇਹਨੂੰ ਨਿਤਨੇਮ ਕਰਾਉਣਾ ਏ, ਉਹਦੇ ਖੂਨ ਵਿੱਚ ਆ ਜਾਣਾ ਏ। ਬੋਲੋ ਸਤਨਾਮ। ਜਦੋਂ ਅਸੀਂ ਨਿਤਨੇਮ ਕਰਾਂਗੇ ਤੇ ਹੋ ਹੀ ਨਹੀਂ ਸਕਦਾ ਸਾਡਾ ਬੱਚਾ ਨਾ ਕਰੇ। ਜੇ ਅਸੀਂ ਸੱਚ ਬੋਲਾਂਗੇ ਤੇ ਹੋ ਹੀ ਨਹੀਂ ਸਕਦਾ ਸਾਡਾ ਬੱਚਾ ਸੱਚ ਨਾ ਬੋਲੇ। ਪਰਿਵਾਰ ਦਾ ਇੱਕ ਸਿੰਘ ਸ਼ਹੀਦ ਆ ਤੇ ਸਾਰਾ ਪਰਿਵਾਰ ਹੀ ਜਿਹੜਾ ਉਹ ਜੀਵਨ ਕਰਕੇ ਸ਼ਹੀਦ ਆ, ਕਿਉਂਕਿ ਵਿਕਾਰਾਂ ਤੋਂ ਬਚੇ ਆ। ਵਿਕਾਰਾਂ ਤੋਂ ਕਿਉਂ ਬਚੇ ਆ? ਕਿ ਬਲੱਡ ਵਿੱਚ ਹੀ ਇਹ ਜਿਹੜਾ ਨਾ ਇਹ ਖਾੜਕੂ ਸੰਘਰਸ਼ ਸੀ। ਇਸ ਕਰਕੇ ਆਪਾਂ ਸਿਰਫ ਆਪੋ ਆਪਣੇ ਜੀਵਨ ਤੇ ਸੇਧ ਦਈਏ ਵੀ ਆਪਾਂ ਨਿਤਨੇਮ ਕਰਨਾ ਏ, ਸੱਚ ਬੋਲਣਾ ਏ, ਸੱਚ ਤੇ ਪਹਿਰਾ ਦੇਣਾ ਏ।
ਔਰ ਮੈਂ ਇਹ ਗਰੰਟੀ ਨਾਲ ਕਹਿ ਸਕਦਾ ਵੀ ਬੱਚੇ ਫਿਰ ਆਪਣੇ ਆਪ ਸੱਚ ਤੇ ਪਹਿਰਾ ਦੇਣਗੇ, ਆਪਣੇ ਆਪ ਨਿਤਨੇਮ ਕਰਨਗੇ। ਇੱਕ ਛੋਟੀ ਜਿਹੀ ਹੋਰ ਬੇਨਤੀ ਕਰਨੀ ਆ ਵੀ ਆ ਸਕੂਲਾਂ 'ਚ ਨਵੀਆਂ ਕਲਾਸਾਂ, ਨਵੇਂ ਸੈਸ਼ਨ ਸ਼ੁਰੂ ਹੋਣ ਜਾ ਰਹੇ ਆ, ਤੇ ਮੈਂ ਵੀ ਇਸ ਦੌੜ ਵਿੱਚ ਹਾਜ਼ਰ ਆ ਵੀ ਬੱਚੇ ਸਾਡੇ ਵਧੀਆ ਪੜ੍ਹਨ, ਵਧੀਆ ਸਿੱਖਿਆ ਲੈਣ, ਵਧੀਆ ਵਿੱਦਿਆ ਪ੍ਰਾਪਤ ਹੋਏ। ਠੀਕ ਹੈ, ਜੇ ਸਿੱਖ ਬੱਚਾ ਜਿੰਨਾ ਚਿਰ ਅਫਸਰ ਨਹੀਂ ਬਣੇਗਾ ਓਨਾ ਚਿਰ ਭਲਾ ਭਲਾ ਨਹੀਂ ਹੋ ਸਕਦਾ। ਸਿੱਖ ਬੱਚਾ ਜੱਜ ਨਹੀਂ ਬਣੇਗਾ, ਵਕੀਲ ਨਹੀਂ ਬਣੇਗਾ, ਡਾਕਟਰ ਨਹੀਂ ਬਣੇਗਾ ਤੇ ਭਲਾ ਕਿੱਦਾਂ ਕਰਾਂਗੇ? ਇਸ ਲਈ ਪੜ੍ਹਾਈ ਬਹੁਤ ਜ਼ਰੂਰੀ ਆ। ਪਰ ਇੰਨੀ ਕੁ ਬੇਨਤੀ ਕਰਿਆ ਕਰੋ, ਕਿਉਂਕਿ ਵੱਧ ਵੱਧ ਫੀਸਾਂ ਦੇ ਕੇ ਅਸੀਂ ਬੱਚਿਆਂ 'ਚ ਪ੍ਰਾਈਵੇਟ ਸਕੂਲਾਂ 'ਚ ਵੀ ਪੜ੍ਹਾ ਰਹੇ ਹਾਂ, ਸਰਕਾਰੀ 'ਚ ਵੀ ਪੜ੍ਹਾ ਰਹੇ ਹਾਂ, ਪਰ ਸਾਡੇ ਬੱਚਿਆਂ ਨੂੰ ਪੰਜਾਬ ਵਿੱਚ ਹੀ ਪੰਜਾਬੀ ਬੋਲਣ ਤੋਂ ਰੋਕਿਆ ਜਾ ਰਿਹਾ ਹੈ। ਕੀ ਅਸੀਂ ਕਿਸੇ ਵੀ ਮਾਂ ਪਿਓ ਨੇ ਬਾਂਹ ਖੜੀ ਕੀਤੀ ਆ ਵੀ ਬੱਚੇ ਨੂੰ ਪੰਜਾਬੀ ਵੀ ਓਨੀ ਜ਼ਰੂਰੀ ਪੜ੍ਹਾਓ ਜਿੰਨੀ ਇੰਗਲਿਸ਼ ਪੜ੍ਹਾ ਰਹੇ ਹਾਂ? ਮੈਨੂੰ ਮਾਫ ਕਰਿਓ, ਹੋਰ ਕੋਈ ਸੰਘਰਸ਼ ਕਿਸੇ ਦੇ ਖਿਲਾਫ ਲਾਉਣਾ ਹੋਏ ਨਾ ਤੇ ਆਪਾਂ ਸਾਰੇ ਤੁਰ ਪੈਂਦੇ ਆ ਵੀ ਚੱਕਾ ਜਾਮ ਕਰ ਦਿਓ। ਇਸ ਚੀਜ਼ ਤੇ ਵੀ ਨਾਲ ਨਾਲ ਪਹਿਰਾ ਦਈਏ। ਜਦੋਂ ਬੱਚੇ ਪੰਜਾਬੀ ਦੇ ਧਾਰ ਨਹੀਂ ਹੋਣਗੇ, ਗੁਰਬਾਣੀ ਦੇ ਧਾਰ ਨਹੀਂ ਹੋਣਗੇ, ਅਫਸਰ ਬਣਨਗੇ ਤੇ ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪਏਗੀ। ਜਦੋਂ ਸਾਡਾ ਸਿੱਖ ਬੱਚਾ ਅਫਸਰ ਹੋਏਗਾ ਤੇ ਉਹ ਫੈਸਲੇ ਵੀ ਸਹੀ ਕਰੇਗਾ। ਇਸ ਲਈ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਨਾਮ ਬਾਣੀ ਸਿਮਰਨ ਦੀਆਂ ਦਾਤਾਂ ਬਖਸ਼ਣ। ਕੋਟਨ ਕੋਟ ਧੰਨਵਾਦ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਧੰਨਵਾਦ ਬਾਬਾ ਗੁਰਦੇਵ ਸਿੰਘ ਜੀ ਦਾ, ਸਮੁੱਚੇ ਪ੍ਰਬੰਧਕਾਂ ਦਾ,
ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਜਿਨ੍ਹਾਂ ਆਪ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਵਿਚਾਰਾਂ ਕਰਦਿਆਂ ਅਣਜਾਣ ਬੱਚੇ ਹਾਂ, ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰ ਜੀ ਬਖਸ਼ਣ, ਸਤਿਗੁਰ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਬਖਸ਼ਣਯੋਗ ਹੈ। ਕਰੋ ਕਿਰਪਾ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।